ਦੋਸਤੋ, ਮੈਂ ਕਹਿੰਦਾ ਸੀ ਅੱਗਾਂ ਲੱਗਦੇ ਅੱਗਾਂ ਲਾਈਆਂ ਜਾ ਰਹੀਆਂ, ਮੈਂ 2 ਦਿਨ ਤੋਂ ਪੋਸਟਾਂ ਪਾ ਰਿਹਾ ਤੇ ਆਹ ਚੱਕੋ ਸਬੂਤ। ਜੇਕਰ ਹੋਰ ਸਬੂਤ ਚਾਹੀਦਾ ਤਾਂ ਉਹ ਵੀ ਲੈ ਲਓ। ਐਦੋਂ ਵੱਧ ਸਬੂਤ ਹੋਰ ਕੀ ਚਾਹੀਦਾ, ਦੱਸੋ ਮੈਨੂੰ। ਮੈਂ ਕਹਿੰਦਾ ਇਹ ਕਤੀੜਾਂ ਅੱਗ ਲਾ ਰਹੀਆਂ, ਅੱਗ ਲੱਗਦੀ ਨਹੀਂ ਪਈ। ਅੱਧਾ ਪੰਜਾਬ ਮਚਾਤਾ ਨਾ ਕਤੀੜਾਂ ਨੇ। ਜਿਹੜੇ ਕਿਸਾਨ ਦੇ ਪੁੱਤ ਹੋ ਤੇ ਇਸ ਵੀਡੀਓ ਨੂੰ ਅੱਗ ਵਾਂਗੂ ਸ਼ੇਅਰ ਕਰ ਦਿਓ। ਇਹ ਬੰਦਾ ਜਿਹੜਾ ਵੀਡੀਓ ਬਣਾ ਰਿਹਾ, ਹੱਥ ਵਿਖਾ ਰਿਹਾ ਆਪਣਾ ਤੇ ਸ਼ਰੇਆਮ ਕਣਕ ਨੂੰ ਅੱਗ ਲਾ ਰਿਹਾ। ਇਹ ਇੱਕ ਥਾਂ ਤੇ ਨਹੀਂ, ਜਿੰਨੀਆਂ ਥਾਵਾਂ ਤੇ ਲੱਗੀਆਂ ਵਾ, 90% ਅੱਗ ਇਹਨਾਂ ਕਤੀੜਾਂ ਲਾਈ ਆ, ਅੱਗ ਲੱਗੀ ਨਹੀਂ। ਆ ਤੁਹਾਡੇ ਸਾਹਮਣੇ ਦੇਖ ਲਓ। ਜੇ ਅਜੇ ਕਿਸੇ ਨੂੰ ਸ਼ੱਕ ਆ ਤੇ ਗੱਲ ਕਰ ਲਓ। ਮੈਂ ਪੋਸਟ ਪਾਈ ਸੀ, ਵੀਡੀਓ ਪਾਈ, ਲੋਕੀ ਇਤਰਾਜ਼ ਕਰਦੇ ਕਿਉਂ ਪਾਈ ਆ, ਇੱਥੇ ਲੱਗਦੀ। ਮੈਂ ਅੱਗ ਲੱਗਦੀ ਹੋਊਗੀ, ਪਰ ਇੰਨੀ ਤਾਦਾਦ ਚ ਅੱਗ ਨਹੀਂ ਕਿਤੇ ਲੱਗਦੀ। ਸਾਰਾ ਪੰਜਾਬ ਮਚਾਤਾ ਇਹਨਾਂ ਕਤੀੜਾਂ ਨੇ। ਆ ਦੇਖ ਲਓ ਤੁਹਾਡੇ ਸਾਹਮਣੇ। ਹੋਰ ਸਬੂਤ ਚਾਹੀਦਾ ਕਿਸੇ ਨੂੰ ਤੇ ਦੱਸ ਦਿਓ। ਐਦੋਂ ਵੱਧ ਸਬੂਤ ਹੋਰ ਕੁਝ ਨਹੀਂ ਮਿਲਣਾ। ਆ ਆਖਰੀ।